ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮ ਦੇ ਪੁਰੀ ਪੁਰੀ ਬਸੰਤਾ ਸਾ ਪੁਰਸ਼ਾ ਸ੍ਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਅਪਾਰ ਰਹਿਮਤ ਕਿਰਪਾ ਕਰਦੇ ਹਨ। ਸੇਵਾ ਸਿਮਰਨ ਜਾਪ ਸੰਗਤਾਂ ਦੇ ਦਰਸ਼ਨ ਮੇਲੇ ਸਤਸੰਗਤ ਦੇ ਮਹਾਨ ਕੁੰਭ ਦਾਤੇ ਦੀ ਮਿਹਰ ਦੇ ਨਾਲ ਪ੍ਰਾਪਤ ਹੋਏ ਨੇ। ਜੋ ਜੋ ਵੀ ਇਸ ਸਮੇਂ ਦਾ ਲਾਹਾ ਲੈ ਰਹੇ ਹੋ, ਧੰਨਤਾ ਦੇ ਯੋਗ ਹੋ। ਚੱਲ ਰਹੀ ਲੜੀਵਾਰ ਕਥਾ ਵਿਚਾਰ ਅੱਗੇ ਵਿਚਾਰੀਏ। ਗੌੜੀ ਰਾਗ ਦੇ ਸ਼ਬਦਾਂ ਦੀ ਵਿਚਾਰ ਚੱਲ ਰਹੀ ਹੈ। ਲੜੀਵਾਰ ਕਥਾ ਸਤਿਗੁਰੂ ਦੀ ਕਿਰਪਾ ਦੇ ਨਾਲ ਅੱਜ ਦਾ ਜੋ ਸ਼ਬਦ ਹੈ, ਇਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਕੀ ਗਿਆਨ ਅਵਸਥਾ ਬਖਸ਼ਦੇ ਨੇ, ਸ਼ਰਧਾ ਭਾਵਨਾ ਦੇ ਨਾਲ ਜੁੜਨਾ ਕਰੀਏ ਭਾਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਵੈਰਾਗਣ ਮਹਲਾ ਪਹਿਲਾ। ਹਰਣੀ ਹੋਵਾਂ ਬਨ ਵਸਾਂ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸੋ ਮਿਲੈ, ਬਾਰ ਬਾਰ ਹਉ ਜਾਉ ਜੀਉ। ਦੁਨੀਆ ਦੇ ਵਿੱਚ ਚਾਰ ਪ੍ਰਕਾਰ ਦੇ ਆਸ਼ਰਮ ਨੇ। ਆਸ਼ਰਮ ਭਾਵ ਗ੍ਰਸਤੀ ਹੈ, ਬਾਣਪ੍ਰਸਤੀ ਹੈ, ਬ੍ਰਹਮਚਾਰੀ ਹੈ, ਸੰਨਿਆਸੀ ਹੈ। ਘਰਾਂ 'ਚ ਰਹਿਣ ਵਾਲੇ ਨੇ, ਜੰਗਲਾਂ 'ਚ ਰਹਿਣ ਵਾਲੇ ਨੇ, ਬ੍ਰਹਮਚਾਰੀ ਨੇ ਵਿਹੰਗਮ ਰਹਿਣ ਵਾਲੇ, ਸੰਨਿਆਸੀ ਨੇ ਸੰਨਿਆਸ ਲੈਣ ਵਾਲੇ। ਇਹਨਾਂ ਆਸ਼ਰਮਾਂ ਦਾ ਜ਼ਿਕਰ ਕਰਦੇ ਹੋਏ ਇਹ ਚਾਰ ਆਸ਼ਰਮਾਂ ਵਾਲਿਆਂ ਨੇ ਗੁਰੂ ਸਾਹਿਬ ਜੀ ਦੇ ਕੋਲ ਆ ਕਰਕੇ ਪੁੱਛਣਾ ਕੀਤਾ। ਕਹਿੰਦੇ, ਐ ਸਤਿਗੁਰ, ਬਣਵਾਸੀ ਕਹੀਏ, ਬਾਣ ਬਰਸਤੀ ਚੰਗਾ ਜਾਂ ਬ੍ਰਹਮਚਾਰੀ ਚੰਗਾ ਹੁੰਦਾ? ਜੰਗਲਾਂ 'ਚ ਰਹਿਣ ਵਾਲਾ ਚੰਗਾ ਹੈ ਜਾਂ ਬ੍ਰਹਮਚਾਰੀ ਹੈ ਜਿਹੜਾ ਉਹ ਚੰਗਾ ਹੈ? ਬ੍ਰਹਮਚਾਰੀ ਚੰਗਾ ਹੁੰਦਾ ਹੈ ਜਾਂ ਗ੍ਰਸਤੀ ਚੰਗਾ ਹੁੰਦਾ ਹੈ? ਗ੍ਰਸਤੀ ਚੰਗਾ ਹੁੰਦਾ ਜਾਂ ਸੰਨਿਆਸੀ ਚੰਗਾ ਹੁੰਦਾ? ਇਹਨਾਂ ਚਾਰੇ ਆਸ਼ਰਮਾਂ ਦੇ ਵਿੱਚੋਂ ਚੰਗਾ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ, ਪੁੱਛਿਆ। ਤੇ ਫਿਰ ਇਹ ਸੁਣ ਕਰਕੇ ਸਾਹਿਬ ਜੀ ਨੇ ਚਾਰੇ ਆਸ਼ਰਮ ਜਿਹੜੇ ਨੇ, ਇਹਨਾਂ ਆਸ਼ਰਮਾਂ ਵਾਲਿਆਂ ਨੂੰ ਫਿਰ ਜਵਾਬ ਦੇਣਾ ਕੀਤਾ, ਉੱਤਰ ਦਿੱਤਾ ਭਾਵ ਉਹਨਾਂ ਦੇ ਸਵਾਲਾਂ ਦਾ। ਚੰਗਾ ਕੌਣ ਹੈ? ਜੰਗਲਾਂ 'ਚ ਰਹਿਣ ਵਾਲੇ ਜਾਂ ਗ੍ਰਸਤੀ ਜੀਵਨ ਵਾਲੇ, ਸੰਨਿਆਸੀ ਜਾਂ ਬ੍ਰਹਮਚਾਰੀ ਵਿਹੰਗਮ? ਗੁਰਦੇਵ ਕਹਿੰਦੇ ਨੇ, ਹਰਣੀ ਹੋਵਾਂ ਬਨ ਵਸਾਂ, ਕੰਦ ਮੂਲ ਚੁਣ ਖਾਓ। ਜੇਕਰ ਕਹਿੰਦੇ ਮੈਂ ਵਿਵਹਾਰਕ ਧੰਦਿਆਂ ਨੂੰ ਛੱਡ ਕੇ ਨਾ, ਮਿਰਗ ਦੀ ਨਿਆਈ ਬਾਨਪ੍ਰਸਤੀ ਹੋ ਜਾਵਾਂ, ਜੰਗਲ ਦੇ ਵਿੱਚ ਬਸਣਾ ਕਰਾਂ ਅਤੇ ਸਵਾਦਲੇ ਪਦਾਰਥਾਂ ਦੀ ਇੱਛਾ ਛੱਡ ਕੇ ਕੰਦ ਮੂਲ ਚੁਣ ਖਾਓ ਕਹੀਏ ਵੀ ਫਲ ਫੁੱਲ ਚੁਗ ਕੇ ਭਾਵ ਇਕੱਠੇ ਕਰਕੇ ਖਾਣਾ ਕਰਾਂ, ਜੰਗਲਾਂ ਦੇ ਵਿੱਚ ਜੋ ਹੁੰਦੇ ਨੇ। ਤੇ ਫਿਰ ਕਹਿੰਦੇ ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਬਾਰ ਬਾਰ ਹੋ ਜਾਉ ਜੀਉ। ਜੇਕਰ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਮੇਰਾ ਪਤੀ ਪਰਮੇਸ਼ਰ ਮਿਲ ਪਵੇ, ਮੈਂ ਗੁਰ ਪਰਮੇਸ਼ਰ ਤੋਂ ਬਾਰ-ਬਾਰ ਬਲਿਹਾਰ ਕਹੀਏ ਕੁਰਬਾਨ ਜਾਣਾ ਕਰਾਂ। ਤੇ ਫਿਰ ਅੱਗੇ ਇਉਂ ਬੇਨਤੀ ਕਰਨ ਦੀ ਜੋ ਅਵਸਥਾ ਹੈ ਕਿ ਤਾਂ ਹੀ ਮੇਰਾ ਬਾਨਪ੍ਰਸਤ ਹੋਣਾ ਸਫਲਾ ਹੋਵੇਗਾ, ਜੋ ਜੰਗਲਾਂ ਦੇ ਵਿੱਚ ਰਹਿਣਾ ਤਾਂ ਹੀ ਸਫਲਾ ਹੋਣਾ ਹੈ। ਕਿੱਦਾਂ? ਕਹਿੰਦੇ ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ। ਐ ਪਰਮੇਸ਼ਰ ਜੀ, ਮੈਂ ਤੇਰੀ ਕਿਰਪਾ ਦੇ ਨਾਲ ਤੇਰੇ ਨਾਮ ਦੀ ਵਣਜਾਰਨ, ਵਣਜ ਕਰਨ ਵਾਲੀ ਬਣ ਜਾਵਾਂ। ਨਾਮ ਦਾ ਵਪਾਰ ਹਰ ਕੋਈ ਨਹੀਂ ਕਰਦਾ। ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਗ ਸੁਪਾਰੀ। ਸੰਤੋ ਵਣਜਿਆ RAM Gobind ਕਾ, ਐਸੀ ਖੇਪ ਹਮਾਰੀ। ਕੋਈ ਕਿੱਦਾਂ ਦਾ ਵਪਾਰ ਕਰੀ ਜਾਂਦਾ, ਕੋਈ ਕਿੱਦਾਂ ਦਾ ਵਪਾਰ ਕਰੀ ਜਾਂਦਾ। ਸਾਹਿਬ ਕਹਿੰਦੇ ਐ ਸੱਚੇ ਪਾਤਸ਼ਾਹ ਕਿਰਪਾਲੂ ਦਾਤਾਰ ਪਿਤਾ ਜੀ, ਮੈਂ ਤੇਰੇ ਨਾਮ ਦੀ ਵਣਜਾਰਨ ਬਣ ਜਾਂ, ਤੇਰਾ ਨਾਮ ਜੋ ਹੈ ਉਹਦਾ ਵਣਜ ਕਰਨ ਵਾਲੇ, ਅਤੇ ਜੋ ਨਾਮ ਰੂਪੀ ਵਖਰ ਵਪਾਰ ਜੀ ਕਹੀਏ, ਵਖਰ ਕਹੀਏ, ਲਾਭਦਾਇਕ ਸੌਦਾ ਹੈ, ਉਹਦਾ ਵਣਜ ਕਰਾਂ ਨਾਮ ਦਾ। ਨਹੀਂ ਫਿਰ ਬੰਦਾ ਅਮੋਲਕ ਜੀਵਨ ਨੂੰ, ਮਿਲੇ ਹੋਏ ਕੀਮਤੀ ਸਵਾਸਾਂ ਨੂੰ, ਪਿੱਛੇ ਆਪਾਂ ਵਿਚਾਰਿਆ ਸ਼ਬਦਾਂ 'ਚ ਕਿ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਜਾਂਦਾ ਜੀਵਨ। ਕਿੰਨੇ ਅਮੋਲਕ ਸਵਾਸ ਨੇ, ਕਿੰਨੇ ਅਮੋਲਕ, ਕੋਈ ਕੀਮਤ ਨਹੀਂ ਇਹਨਾਂ ਦੀ।
ਹਰ ਰੋਜ਼ ਪਰਮੇਸ਼ਰ ਰਹਿਮਤ ਕਿਰਪਾ ਕਰਦਾ, ਫਰੀ ਦੇ ਵਿੱਚ ਸਵਾਸ ਬਖਸ਼ਦਾ ਹੈ, ਤੰਦਰੁਸਤੀ ਬਖਸ਼ੀ ਹੈ, ਨੈਣ ਪ੍ਰਾਣ ਬਖਸ਼ੇ ਨੇ, ਤੇ ਬੰਦੇ ਦੇ ਕੋਲ ਸਮਾਂ ਹੀ ਨਹੀਂਗਾ ਰੱਬ ਰੱਬ ਕਰਨ ਦਾ। ਇਹ ਕੌਡੀਆਂ ਦੇ ਭਾਅ ਹੈ ਜੀਵਨ ਵਿਕਣਾ, ਜਾਂਦਾ ਖਾਲੀ। ਤੇ ਸਾਹਿਬ ਜੀ ਕਹਿ ਰਹੇ ਨੇ, ਕੋਕਲ ਹੋਵਾ ਅੰਬ ਵਸਾ ਸਹਿਜ ਸ਼ਬਦ ਵਿਚਾਰ। ਜੇਕਰ ਕਹਿੰਦੇ ਕੋਇਲ ਦੀ ਨਾਈ ਬ੍ਰਹਮਚਾਰੀ ਹੋ ਕੇ ਸਤਸੰਗਤ ਰੂਪੀ ਅੰਬ ਦੇ ਬਾਗਾਂ ਦੇ ਵਿੱਚ ਬਸਣਾ ਕਰਾਂ, ਅਤੇ ਫਿਰ ਸੁਤੇ ਸਿੱਧ ਹੀ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਨਾ ਕਰੀਏ। ਕੋਇਲ ਜਿਵੇਂ ਹੁੰਦੀ ਹੈ, ਉਹ ਬ੍ਰਹਮਚਾਰੀ ਹੈ, ਉਹਦੇ ਨਿਆਈ ਹੋ ਕਰਕੇ ਨਾ ਸੰਗਤ, ਸਤਸੰਗਤ ਜੋ ਹੈ, ਇਹ ਅੰਬਾਂ ਦਾ ਬਾਗ ਹੈ। ਅਸੀਂ ਸਤਸੰਗਤ ਰੂਪੀ ਬਾਗ ਦੇ ਵਿੱਚ ਆਉਂਦੇ ਹੀ ਨਹੀਂ, ਇਹ ਰਸ ਵੇਖੀ ਨਹੀਂ ਕਦੇ ਵੀ ਸਤਸੰਗਤ ਦਾ ਰਸ ਕੀ ਹੈ। ਹੋਰ ਹੋਰ ਰਸਾਂ ਦੇ ਵਿੱਚ ਗਲਤਾਨ ਹਾਂ। ਬਸ ਇਹ ਸ਼ਬਦ ਹੀ ਚੇਤੇ ਕਰ ਲਈਏ ਸੀ, ਜੇ ਅੰਦਰ ਚੁੱਭ ਗਿਆ ਨਾ ਸ਼ਬਦ, ਜੀਵਨ ਬਦਲ ਜੂਗਾ। ਸਾਡਾ ਹਿਸਾਬ ਇਹ ਹੋਰ ਆ। ਬਾਪੂ ਇਹ ਕਹਿ ਰਿਹਾ ਵੀ ਨਾਮ ਬਿਨਾਂ ਜੋ ਪਹਿਰੈ ਖਾਏ, ਨਾਮ ਤੋਂ ਬਿਨਾਂ ਜੋ ਪਹਿਰ ਰਹੇ ਆ, ਖਾ ਰਹੇ ਆ, ਨਾਮ ਬਿਨਾਂ ਜੋ ਪਹਿਰੈ ਖਾਏ, ਜੋ ਕੂਕਰ ਜੂਠਨ ਮਹਿ ਪਾਏ। ਕੂਕਰ ਕਹੀਏ ਕੁੱਤਾ, ਜੂਠ ਦੇ ਵਿੱਚ ਮੂੰਹ ਮਾਰਦਾ ਫਿਰਦਾ ਹੁੰਦਾ। ਕੂਕਰ ਸ਼ਬਦ ਵਰਤਿਆ ਮਹਾਰਾਜ ਨੇ। ਫਿਰ ਜਿਤ ਮੁਖ ਨਾਮ ਨ ਉਚਰੈ, ਬਿਨ ਨਾਵੈ ਰਸ ਖਾਏ, ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾਂ ਪਾਏ। ਆ ਵੀ ਸ਼ਬਦ ਨੇ। ਸੁਤੇ ਸਿੱਧ ਵਿਚਾਰ ਕਰਨ ਦਾ ਸਮਾਂ ਹੀ ਨਹੀਂ ਹੈ ਬੰਦੇ ਦੇ ਕੋਲ। ਸਤਸੰਗਤ ਵਿੱਚ ਜੋ ਅੰਬਾਂ ਦਾ ਬਾਗ ਹੈ, ਉੱਥੇ ਆ ਕੇ ਇਹ ਫਲ ਚੱਖਣ ਦਾ ਸਮਾਂ ਹੀ ਨਹੀਂ, ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਦਾ ਸਮਾਂ ਨਹੀਂ। ਤੇ ਸਾਹਿਬ ਜੀ ਕਹਿ ਰਹੇ ਨੇ, ਸਹਿਜ ਸੁਭਾਏ ਮੇਰਾ ਸੋ ਮਿਲੈ, ਦਰਸ਼ਨ ਰੂਪ ਅਪਾਰ। ਫਿਰ ਸੁਤੇ ਸਿੱਧ ਹੀ ਮੈਨੂੰ ਮੇਰਾ ਪਤੀ ਪਰਮਾਤਮਾ ਵਾਹਿਗੁਰੂ ਮਿਲ ਪਵੇ ਤੇ ਮੈਂ ਉਸ ਪਾਰਾਵਾਰ ਤੋਂ ਰਹਿਤ ਸਰੂਪ ਦੇ ਦਰਸ਼ਨ ਦੀਦਾਰ ਕਰਕੇ ਉਹਦਾ ਹੀ ਰੂਪ ਹੋ ਜਾਣਾ, ਤਾਂ ਹੀ ਮੇਰਾ ਬ੍ਰਹਮਚਾਰੀ ਹੋਣਾ ਸਫਲ ਹੈ।
ਜੇ ਤਾਂ ਉਹਦੇ ਦੀਦਾਰ ਮਿਲ ਜਾਂਦੇ ਆ ਨਾ ਜੀ, ਤਾਂ ਤਾਂ ਸਾਡਾ ਬ੍ਰਹਮਚਾਰੀ ਹੋਣਾ ਸਫਲ ਹੈ, ਜੰਗਲਾਂ 'ਚ ਰਹਿਣਾ ਸਫਲਾ ਹੈ, ਤੇ ਨਹੀਂ ਫਿਰ ਨਹੀਂ। ਤੇ ਮਹਾਰਾਜ ਕਹਿੰਦੇ, ਮਛਲੀ ਹੋਵਾਂ ਜਲ ਵਸਾਂ ਜੀ ਜੰਤ ਸਭ ਸਾਰ। ਜੇਕਰ ਮੱਛੀ ਦੀ ਨਿਆਈ ਗ੍ਰਸਤੀ ਹੋ ਜਾਵਾਂ, ਪਦਾਰਥਾਂ ਸੰਬੰਧੀਆਂ ਰੂਪੀ ਜਲ ਦੇ ਵਿੱਚ ਵਸਣਾ ਕਰੀਏ, ਸਾਰੇ ਜੀ ਜੰਤ ਭਾਵ ਪੁੱਤਰ ਪੋਤਰੇ ਇਹ ਆਦਿ ਜਿਹੜੇ ਨੇ ਬੱਚਿਆਂ ਦੀ ਨਿਆਈ ਸੰਭਾਲ ਕਰਾਂ ਇਹਨਾਂ ਦਾ। ਉਰਵਾਰ ਪਾਰ ਮੇਰਾ ਸਹੁ ਵਸੈ ਹਉ ਮਿਲਾਉਗੀ ਬਾਹ ਪਸਾਰ। ਜੋ ਸੋ ਪਰਮਤੀ ਪਤੀ ਪਰਮੇਸ਼ਰ ਵਾਹਿਗੁਰੂ ਉਰਵਾਰ, ਉਰਲੇ ਪਾਸੇ ਭਾਵ ਸੰਸਾਰ ਦੇ ਪਰਲੇ ਪਾਸੇ ਵੀ ਹੈ, ਭਾਵ ਪਰਲੋਕ 'ਚ ਵੀ ਵਸ ਰਿਹਾ, ਮੈਂ ਉਹਨੂੰ ਆਪਣੀ ਬਿਰਤੀ ਬੁੱਧੀ ਰੂਪੀ ਭੁਜਾ ਬਾਂਹ ਫੈਲਾ ਕੇ ਮਿਲਣਾ ਕਰਾਂ, ਮੇਰਾ ਗ੍ਰਸਤੀ ਹੋਣਾ ਸਫਲ ਹੈ ਵਿੱਚੇ ਰਹਿ ਕੇ। ਤੇ ਕਹਿੰਦੇ ਫਿਰ ਨਾਗਣ ਹੋਵਾਂ ਧਰ ਵਸਾਂ ਸ਼ਬਦ ਵਸੈ ਭਉ ਜਾਏ। ਜੇਕਰ ਕਹਿੰਦੇ ਸੱਪਣੀ ਦੀ ਨਿਆਈ ਸੰਨਿਆਸੀ ਹੋ ਕੇ ਧਰਤੀ ਵਿੱਚ ਗੁਫਾ ਬਣਾ ਕੇ ਵਸਣਾ ਕਰਾਂ, ਗੁਰਾਂ ਦਾ ਉਪਦੇਸ਼ ਬ੍ਰਹਮ ਮੇਰੇ ਹਿਰਦੇ ਵਿੱਚ ਵਸ ਜਾਵੇ, ਮੇਰਾ ਡਰ ਵੀ ਚਲਿਆ ਜਾਏ, ਤਾਂ ਮੇਰਾ ਗ੍ਰਸਤੀ ਹੋਣਾ ਸਫਲ ਹੈ। ਨਾਨਕ ਸਦਾ ਸੁਹਾਗਣ ਜਿਨ ਜੋਤੀ ਜੋਤ ਸਮਾਏ। ਸਾਹਿਬ ਜੀ ਕਹਿੰਦੇ ਨੇ ਕਿ ਉਹ ਸਦਾ ਹਮੇਸ਼ਾ ਹੀ ਸੁਹਾਗਣੀ ਸੁਹਾਗਵੰਤੀਆਂ ਨੇ, ਜਿਨ੍ਹਾਂ ਦੀ ਜੋਤ ਪ੍ਰਕਾਸ਼ ਸਰੂਪ ਦੇ ਵਿੱਚ ਪਰਤੱਖ ਜੋਤ ਸਮਾ ਗਈ, ਜਿਹੜੇ ਉਹਦੇ ਵਿੱਚ ਸਮਾ ਗਏ ਨੇ, ਜਿਨ੍ਹਾਂ ਨੇ ਆਪੇ ਦਾ ਗਿਆਨ ਹੀ ਨਹੀਂ ਕਦੇ ਕਰਿਆ ਵੀ ਮੈਂ ਹੈ ਕੌਣ। ਉਹ ਗ੍ਰਸਤੀ ਜੀਵਨ 'ਚ ਫਿਰ ਰਹੇ ਨੇ, ਸੰਨਿਆਸੀ ਨੇ, ਬ੍ਰਹਮਚਾਰੀ ਨੇ, ਜੰਗਲਾਂ 'ਚ ਰਹਿਣ ਵਾਲੇ ਨੇ, ਜਿੱਥੇ ਮਰਜ਼ੀ ਭਟਕੀ ਜਾਣ। ਜੇ ਗੁਰੂ ਦਾ ਉਪਦੇਸ਼ ਨਹੀਂ, ਸ਼ਬਦ ਨਹੀਂ, ਪ੍ਰੇਮਿਓ, ਸਾਰਾ ਕੁਛ ਹੀ ਬੇਕਾਰ ਹੈ। ਰਸਾਂ ਕਸਾਂ 'ਚ ਪੈ ਕਰਕੇ ਰੱਬ ਨੂੰ ਨਾ ਭੁੱਲੀਏ, ਗੁਰੂ ਨੂੰ ਨਾ ਭੁੱਲੀਏ, ਰੱਬ ਦੀ ਯਾਦ ਅੰਦਰ ਰੱਖੀਏ। ਤੇ ਸ਼ਬਦ ਇੱਕ ਅੱਧੀ ਤੁਕ ਵੀ ਰੋਜ਼ ਵਿਚਾਰ ਲਈਏ, ਸ਼ਬਦ ਸਮਝ ਪੈ ਜਾਏ। ਸਵਾਸ ਜਿਹੜੇ ਨੇ ਨਾ ਮਿਲੇ ਹੋਏ ਕੀਮਤੀ, ਇਹ ਲੇਖੇ 'ਚ ਲੱਗ ਜਾਣਗੇ, ਸਫਲਾ ਹੋ ਜਾਊਗਾ। ਸੌਣਾ ਤਾਂ ਹੈਗਾ ਹੀ ਹੈ। ਬਾਪੂ ਕਹਿੰਦਾ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ। ਇੱਕ ਦਿਨ ਸੋਵਣ ਹੋਏਗੋ, ਲਾਂਬੇ ਗੋੜ ਪਸਾਰ। ਫਿਰ ਲੰਮੀਆਂ ਤਾਣ ਕੇ ਸੌਂ ਜਾਣਾ ਕਿਤੇ। ਕੀ ਕਰੀ ਜਾਂਦਾ ਕਹਿੰਦੇ ਸੁੱਤਾ, ਸਾਂਭ ਲੈ ਸਮਾਂ, ਚੰਗਾ ਹੋਏਗਾ, ਚੰਗਾ ਰਵੇਗਾ, ਨਹੀਂ ਫਿਰ ਪਛਤਾਏਗਾ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ, ਪ੍ਰਾਣ ਜਾਏਂਗੇ ਛੂਟ। ਆਓ ਜੀ, ਭੁੱਲਾਂ ਤੋਂ ਖਿਮਾ, ਰਹਿੰਦੀ ਵਿਚਾਰ ਦਾਤੇ ਦੀ ਕਿਰਪਾ ਦੇ ਨਾਲ ਅੱਗੇ ਵਿਚਾਰਾਂਗੇ। ਸਮੇਂ ਸਿਰ ਪਹੁੰਚਣ ਦੀ ਕਿਰਪਾ ਕਰਿਆ ਕਰੋ।